ਤੁਹਾਡੇ ਸਾਰਿਆਂ ਨਾਲ ਇੱਕ ਜਾਣਕਾਰੀ ਸਾਂਝੀ ਕਰਨ ਲੱਗੇ ਹਾਂ, ਜੋ ਸਾਨੂੰ ਇੱਕ ਜਾਣਕਾਰੀ ਮਿਲੀ ਹੈ। ਇਹ ਜਿਹੜੇ ਮੰਦਿਰ ਤੁਹਾਨੂੰ ਦਿਖਾ ਰਹੇ ਹਾਂ, ਇਹ ਚੰਦੇਲ ਮਹਾਰਾਜਾ ਨੇ ਬਣਾਏ ਹੋਏ ਨੇ। 1000 ਸਾਲ ਪੁਰਾਣੇ ਮੰਦਿਰ ਨੇ ਇਹ। ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ। ਇਹ MP ਤੇ UP ਤੇ ਲਵੇ ਕੋਈ ਉਹ ਪੈਂਦਾ ਬਾਰਡਰ ਅੱਗੇ, ਉੱਥੇ ਦੇ ਮੰਦਿਰ ਨੇ। ਤੇ ਬਾਕੀ ਜਾਣਕਾਰੀ ਤੁਹਾਡੀ ਗੱਲ ਕਰਾਉਣੇ। ਬਾਕੀ ਦੀ ਜਾਣਕਾਰੀ ਤੁਹਾਨੂੰ ਲਾਜਵਿੰਦਰ ਪਾਂਡੇ ਜੀ ਦੇਣਗੇ, ਜੋ ਉਸ ਜਗ੍ਹਾ ਤੇ ਮੌਜੂਦ ਹਨ। ਸਾਰੀ ਜਾਣਕਾਰੀ ਉਹੀ ਦੇਣਗੇ। ਵਕਤ ਲਾਜਵਿੰਦਰ ਪਾਂਡੇ ਜੀ ਨੇ ਜਿਹੜੇ ਉੱਥੇ ਪਹੁੰਚੇ ਹੋਏ ਨੇ। ਇਹ ਸਰ, ਜਿਹੜੇ ਮੰਦਿਰ ਕਹਿ ਰਹੇ ਹੋ ਤੁਸੀਂ 1000 ਸਾਲ ਪੁਰਾਣੇ।
ਹਾਂਜੀ, ਹਾਂਜੀ।
ਹਾਂਜੀ, ਇਹ ਮੰਦਿਰ ਕਿਹੜੀ ਜਗ੍ਹਾ ਤੇ ਨੇ?
ਇਹ ਸਰ ਚੰਦੇਲਾ ਰਾਜ।
ਠੀਕ ਹੈ ਜੀ।
ਚੰਦੇਲਾ ਰਾਜ, ਅੱਜ ਕੱਲ੍ਹ ਜਿਹਨੂੰ ਆਪਾਂ ਬੁੰਦੇਲਖੰਡ ਕਹਿੰਦੇ ਆ।
ਠੀਕ ਹੈ ਜੀ।
ਜਿਹਦੇ ਵਿੱਚ ਮਹੋਬਾ ਆ ਜਾਂਦਾ ਹੈ।
ਠੀਕ ਹੈ ਜੀ।
ਛਤਰਪੁਰ ਜ਼ਿਲ੍ਹਾ ਆ ਜਾਂਦਾ ਹੈ, ਝਾਂਸੀ, ਲਲਿਤਪੁਰ ਆ ਜਾਂਦਾ ਹੈ।
ਠੀਕ ਹੈ ਜੀ।
ਉਹਦੇ ਵਿੱਚ ਚੰਦੇਲਾ ਰਾਜਾ ਨੇ ਇੱਕ ਮੰਦਿਰ ਬਣਾਏ ਸੀਗੇ, ਇਹ ਲਗਭਗ 1000 ਸਾਲ ਪਹਿਲਾਂ ਖਜੁਰਾਹੋ ਦੇ ਵਿੱਚ।
ਠੀਕ ਹੈ ਜੀ।
ਉਸ ਟਾਈਮ ਕੀ ਹੁੰਦਾ ਸੀ, ਜਿਹੜੇ ਰਾਜੇ ਹੁੰਦੇ ਸੀਗੇ ਵੀ ਯੁੱਧਾਂ ਦੇ ਵਿੱਚ ਵਿਅਸਤ ਰਹਿੰਦੇ ਸੀਗੇ।
ਠੀਕ ਹੈ ਜੀ।
ਉਹਨਾਂ ਨੂੰ ਇਹ ਹੁੰਦਾ ਸੀ ਵੀ ਅੱਗੇ ਵਾਸਤੇ ਅਸੀਂ ਆਪਣੀ ਪੀੜ੍ਹੀ, ਆਪਣਾ ਵੰਸ਼ਜ ਵਧਾਉਣਾ ਹੈ।
ਠੀਕ ਹੈ।
ਉਹ ਚੀਜ਼ ਵਾਸਤੇ ਉਹਨਾਂ ਨੇ ਇਹ ਮੰਦਿਰ ਬਣਾਏ, ਉਹਦੇ ਵਿੱਚ ਭਗਵਾਨ ਦੀਆਂ ਮੂਰਤੀਆਂ ਲਗਾਈਆਂ।
ਠੀਕ ਹੈ ਜੀ।
ਉਹਦੇ ਵਿੱਚ ਦੂਸਰੀ ਤਰ੍ਹਾਂ ਦੀਆਂ ਮੂਰਤੀਆਂ ਲਗਾਈਆਂ।
ਠੀਕ ਹੈ ਜੀ।
ਇਹ ਜਗ੍ਹਾ ਤੇ ਇਹ ਜਿਹੜਾ ਚੰਦੇਲਾ ਰਾਜ ਸੀ, ਇਹ ਖਜੁਰਾਹੋ ਦੇ ਵਿੱਚ ਹੁੰਦਾ ਸੀਗਾ।
ਠੀਕ ਹੈ, ਇਹ ਜਿਹੜੀ ਜਗ੍ਹਾ ਤੇ ਤੁਸੀਂ ਪਹੁੰਚੇ ਹੋ, ਇਸ ਜਗ੍ਹਾ ਤੇ ਕਿੰਨੇ ਤਰ੍ਹਾਂ ਦੇ ਮੰਦਿਰ ਨੇ, ਕਿੰਨੇ ਮੰਦਿਰ ਹੋਣਗੇ ਇੱਕ ਜਗ੍ਹਾ ਤੇ?
ਇਹ ਲਗਭਗ ਜੀ ਜੇ ਆਪਾਂ ਮੰਨੀਏ ਤਾਂ ਲਗਭਗ 10 ਤਰ੍ਹਾਂ ਦੇ ਮੰਦਿਰ ਹੈਗੇ ਨੇ ਲਗਭਗ।
ਠੀਕ ਹੈ ਜੀ।
ਵੈਸੇ ਜੈਨ ਧਰਮ ਨਾਲ ਮੰਦਿਰ ਇੱਥੇ ਸੰਬੰਧਿਤ ਹੈਗੇ ਨੇ, ਉਹ ਜ਼ਿਆਦਾ ਵੀ ਮੰਦਿਰ ਨੇ।
ਠੀਕ ਹੈ ਜੀ।
ਜੇ ਜਿਹੜੇ ਇਹ 1000 ਸਾਲ ਪੁਰਾਣੇ ਮੰਦਿਰ ਹੈਗੇ ਨੇ, ਇਹ ਲਗਭਗ 8 ਤੋਂ 10 ਤਰ੍ਹਾਂ ਦੇ ਮੰਦਿਰ ਹੈਗੇ ਨੇ ਇੱਥੇ।
ਠੀਕ ਹੈ, ਤੁਸੀਂ ਇਸ ਵਕਤ ਉਸ ਜਗ੍ਹਾ ਤੇ ਮੌਜੂਦ ਹੋ?
ਹਾਂਜੀ, ਮੈਂ ਉਸ ਜਗ੍ਹਾ ਤੇ ਗਿਆ ਸੀਗਾ।
ਠੀਕ ਹੈ।
ਮੇਰੀ ਆਪਣੀ ਆਸਥਾ ਸੀਗੀ ਕਿ ਮੈਂ ਕਿਉਂ ਨਾ ਆਪਣੇ ਪੁਰਾਤਨ ਮੰਦਿਰ ਦੇਖਾਂ, ਜਿਹੜੇ ਮੇਰੇ ਬਜ਼ੁਰਗ ਨਹੀਂ ਦੇਖ ਸਕੇ, ਜਿਹੜੇ ਹਿੰਦੂ ਧਰਮ ਦੇ ਵਿੱਚ ਬਣਾਏ ਗਏ, ਮੈਂ ਉਸ ਜਗ੍ਹਾ ਤੇ ਜ਼ਰੂਰ ਪਹੁੰਚਿਆ।
ये देखिए दोस्तों, ये विश्वनाथ मंदिर है खजुराहो में, और इसके सामने ये ये नंदी जी का मंदिर है।
ਠੀਕ ਹੈ ਜੀ। ਧੰਨਵਾਦ ਜੀ, ਤੁਸੀਂ ਟਾਈਮ ਦਿੱਤਾ ਸਾਨੂੰ। ਹਾਂਜੀ।
ये नंदी जी के मंदिर बिल्कुल सामने है विश्वनाथ मंदिर के।
ਠੀਕ ਹੈ।
खजुराहो में लगभग 1000 साल पुराने मंदिर ये बने हुए हैं, सभी मंदिर चारों तरफ।
ਤੇ ਜਿਹੜੇ ਮੁਗਲ ਰਾਜ ਦੇ ਰਾਜੇ ਸੀਗੇ, ਉਹ ਵੀ ਕਾਬਜ਼ ਨਹੀਂ ਹੋ ਸਕੇ।
ਹਾਂਜੀ। ਠੀਕ ਹੈ ਜੀ।
ਕਿਉਂਕਿ ਇਹ ਮੰਦਿਰ ਅੱਜ ਤੱਕ ਉਸੇ ਤਰ੍ਹਾਂ ਬਿਰਾਜਮਾਨ ਨੇ।
ਠੀਕ ਹੈ ਜੀ।
ਪੂਜਾ ਆਸਥਾ ਉਸ ਤਰ੍ਹਾਂ ਹੁੰਦੀ ਹੈਗੀ ਹੈ। ਮੈਂ ਸਾਰਿਆਂ ਨੂੰ ਕਹਾਂਗਾ ਵੀ ਇੱਕ ਵਾਰ ਜ਼ਰੂਰ ਇਸ ਮੰਦਿਰਾਂ ਦੇ ਵਿੱਚ ਆ ਕੇ ਦਰਸ਼ਨ ਕਰੋ।
ਠੀਕ ਹੈ ਜੀ, ਧੰਨਵਾਦ ਜੀ।
ਧੰਨਵਾਦ ਜੀ।